ਅੱਜ ਚੋਣ ਕਮਿਸ਼ਨ ਨੇ ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਨੂੰ ਤਲਬ ਕਰ ਲਿਆ ਗਿਆ ਹੈ, ਦਿੱਲੀ ਸੱਦ ਲਿਆ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਤੁਹਾਨੂੰ ਦੱਸਾਂਗੇ। ਤੁਸੀਂ ਵੀ ਹਰ ਖਬਰ ਬਾਰੇ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਤੁਸੀਂ YouTube ਤੇ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਚੋਣ ਕਮਿਸ਼ਨ ਨੇ ਤਲਬ ਕਰ ਲਿਆ ਹੈ। ਇਹ ਵੱਡੀ ਕਾਰਵਾਈ ਮੰਨੀ ਜਾ ਰਹੀ ਹੈ ਔਰ ਚੋਣ ਕਮਿਸ਼ਨ ਨੂੰ ਜਿਹੜੇ ਪੰਜਾਬ ਦੇ ਡੀਜੀਪੀ ਨੇ, ਉਹਨਾਂ ਨੂੰ 25 ਨਵੰਬਰ ਨੂੰ ਦਿੱਲੀ ਚੋਣ ਕਮਿਸ਼ਨ ਦੇ ਦਫ਼ਤਰ 'ਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਡੀਜੀਪੀ ਦੇ ਉੱਪਰ ਦੋਸ਼ ਵੀ ਇਸ ਕਿਸਮ ਦੇ ਪੁਲਿਸ ਦੇ ਉੱਪਰ ਲੱਗੇ ਨੇ ਜਿਹੜੇ ਕਾਫੀ ਵੱਡੇ ਨੇ। ਜਦੋਂ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਚੋਣਾਂ ਹੋਈਆਂ, ਉਸ ਟਾਈਮ ਅਕਾਲੀ ਦਲ ਤੇ ਹੋਰ ਵਿਰੋਧੀ ਪਾਰਟੀਆਂ ਨੇ ਇਹ ਦੋਸ਼ ਲਾਏ ਸੀ ਕਿ ਪੰਜਾਬ ਸਰਕਾਰ ਪੁਲਿਸ ਦੀ ਮਦਦ ਦੇ ਨਾਲ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਤੇ ਸਮਰਥਕਾਂ ਨੂੰ ਦਬਾ ਰਹੀ ਹੈ, ਡਰਾ ਰਹੀ ਹੈ, ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ ਔਰ 9 ਦੇ ਕਰੀਬ ਪਰਚੇ ਜਿਹੜੇ ਆ ਉਹ ਦਰਜ ਕੀਤੇ ਗਏ ਸੀ। ਉਸ ਤੋਂ ਬਾਅਦ ਫਿਰ ਅਕਾਲੀ ਦਲ ਨੇ ਸ਼ਿਕਾਇਤਾਂ ਕੀਤੀਆਂ ਸੀ ਤੇ ਸ਼ਿਕਾਇਤਾਂ ਤੋਂ ਬਾਅਦ ਪਹਿਲਾਂ ਦੋ ਡੀਐਸਪੀ, ਇੱਕ ਐਸਐਚਓ ਦੀ ਬਦਲੀ ਕਰਨੀ ਪਈ, ਚੋਣ ਕਮਿਸ਼ਨ ਨੇ ਕੀਤੀ। ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਐਸਐਸਪੀ, ਜ਼ਿਲ੍ਹਾ ਪੁਲਿਸ ਮੁਖੀ ਨੂੰ ਮੁਅੱਤਲ ਕੀਤਾ, ਸਸਪੈਂਡ ਕੀਤਾ ਸੀ। ਉਸ ਤੋਂ ਬਾਅਦ ਫਿਰ ਹੁਣ ਚੋਣ ਕਮਿਸ਼ਨ ਨੇ ਡੀਜੀਪੀ ਗੌਰਵ ਯਾਦਵ ਨੂੰ, ਪੂਰੇ ਪੰਜਾਬ ਦੇ ਪੁਲਿਸ ਮੁਖੀ ਨੂੰ ਤਲਬ ਕਿਉਂ ਕੀਤਾ ਹੈ? ਉਹ ਇਸ ਕਰਕੇ ਕੀਤਾ ਹੈ ਕਿਉਂਕਿ ਇਹਨਾਂ ਨੂੰ ਜਾਂਚ ਕਰਨ ਲਈ ਕਿਹਾ ਗਿਆ ਸੀ ਵੀ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਕਰਕੇ ਰਿਪੋਰਟ ਭੇਜੋ। ਇਹਨਾਂ ਨੇ ਇੱਕ ਬਹੁਤ ਵੱਡੇ ਪੁਲਿਸ ਅਧਿਕਾਰੀ ਦੀ ਡਿਊਟੀ, ਰਾਮ ਸਿੰਘ ਦੀ ਡਿਊਟੀ ਲਾਈ ਸੀ ਔਰ ਇਹਨਾਂ ਨੇ ਰਿਪੋਰਟ ਬਣਾ ਕੇ ਜਿਹੜੀ ਚੋਣ ਕਮਿਸ਼ਨ ਨੂੰ ਭੇਜੀ ਹੈ। ਚੋਣ ਕਮਿਸ਼ਨ ਨੂੰ ਜਾਣਕਾਰੀ ਆ ਰਹੀ ਹੈ ਕਿ ਉਹ ਰਿਪੋਰਟ ਠੀਕ ਨਹੀਂ ਲੱਗੀ। ਇਸ ਕਰਕੇ ਹੁਣ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੂੰ ਖੁਦ ਚੋਣ ਕਮਿਸ਼ਨ ਨੇ ਦਿੱਲੀ ਤਲਬ ਕਰ ਲਿਆ, ਦਿੱਲੀ ਬੁਲਾ ਲਿਆ ਤੇ ਹੁਣ ਅੱਗੇ ਪਤਾ ਲੱਗੇਗਾ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ। ਵੈਸੇ ਜਦੋਂ ਵੀ ਚੋਣਾਂ ਹੁੰਦੀਆਂ ਨੇ, ਖਾਸ ਕਰ ਜਿਮਣੀ ਚੋਣਾਂ, ਉਦੋਂ ਇਹ ਦੋਸ਼ ਲੱਗਦੇ ਹੁੰਦੇ ਨੇ ਵੀ ਜਿਹੜੀ ਵੀ ਪਾਰਟੀ ਦੀ ਸਰਕਾਰ ਹੁੰਦੀ ਹੈ, ਉਹ ਪੁਲਿਸ ਨੂੰ ਆਪਦੇ ਤਰੀਕੇ ਨਾਲ ਵਰਤਦੀ ਹੈ। ਪਿਛਲੇ ਦਿਨੀ ਜਿਹੜੇ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਐਕਸ ਐਮਐਲਏ ਆ, ਮੌਜੂਦਾ ਉਹ ਹੁਣ ਵੀ ਐਮਐਲਏ ਆ, ਪਰ ਪਹਿਲਾਂ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਜਿੱਤੇ, ਬਾਅਦ ਚ ਇਹਨਾਂ ਨੇ ਉਹਨਾਂ ਨੂੰ ਕੱਢ ਦਿੱਤਾ। ਉਹਨਾਂ ਨੇ ਇਹ ਗੱਲ ਵੀਡੀਓ ਬਣਾ ਕੇ ਬੋਲੀ ਕਿ ਪੰਜਾਬ ਦੇ ਵਿੱਚ ਲੋਕਤੰਤਰ ਨਹੀਂ, ਪੁਲਿਸ ਤੰਤਰ ਚੱਲ ਰਿਹਾ।
ਔਰ ਪੁਲਿਸ ਦੀ ਵੋਟਾਂ ਵੇਲੇ ਬਹੁਤ ਗਲਤ ਵਰਤੋਂ ਕੀਤੀ ਜਾਂਦੀ ਹੈ। ਔਰ ਇਹ ਇਲਜ਼ਾਮ ਕਿਸੇ ਇੱਕ ਪਾਰਟੀ ਤੇ ਨਹੀਂ, ਪਹਿਲਾਂ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਤੇ ਵੀ ਲੱਗਦੇ ਰਹੇ ਨੇ। ਤੇ ਹੁਣ ਵੇਖਣਾ ਇਹ ਆ ਕਿ ਚੋਣ ਕਮਿਸ਼ਨ 25 ਤਰੀਕ ਨੂੰ ਡੀਜੀਪੀ ਨੂੰ ਕੀ ਕਹਿੰਦੇ ਨੇ, ਕੀ ਫੈਸਲਾ ਲੈਂਦੇ ਨੇ। ਹੁਣ ਇੱਕ ਵੱਡਾ ਸਵਾਲ ਇਹ ਆ ਕਿ ਜਿਹੜੇ ਇਹ ਦੋਸ਼ ਲੱਗੇ ਨੇ ਵੀ ਪੁਲਿਸ ਦੀ ਮਦਦ ਦੇ ਨਾਲ ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਝੂਠੇ ਕੇਸ ਪਾਏ ਗਏ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਕੀ ਇਹ ਸੱਚ ਹੋਊਗਾ ਕਿ ਝੂਠ ਹੋਊਗਾ? ਦੇਖੋ, ਮੈਂ ਤਾਂ ਕਲੀਅਰ ਕੱਟ ਬੋਲੂੰਗਾ, ਜਿਹੜੀ ਵੀ ਸਰਕਾਰ ਬਣ ਜਾਂਦੀ ਆ ਉਹ ਇਹ ਕੰਮ ਕਰਦੀ ਆ। ਝੂਠੇ ਪਰਚੇ ਲੋਕਾਂ ਦੇ ਉੱਪਰ ਅਕਾਲੀਆਂ ਦੀ ਸਰਕਾਰ ਵੇਲੇ ਵੀ ਬਹੁਤ ਹੋਏ ਸੀ। ਇਹ ਮੁੱਦਾ ਉਸ ਟਾਈਮ ਛਾਇਆ ਵੀ ਬਹੁਤ ਸੀ ਔਰ ਇਹ ਚਰਚਾ 'ਚ ਰਹੀ ਸੀ ਗੱਲ ਵੀ ਜਥੇਦਾਰ ਜਿਹੜੇ ਬਣਾਏ ਨੇ ਉਹ ਕਿਸੇ ਨੂੰ ਫੜਾ ਲਿਆ ਤੇ ਕਿਸੇ ਨੂੰ ਛੁਡਾ ਲਿਆ, ਆ ਵੀ ਕੰਮ ਕਰਦੇ ਨੇ। ਬਹੁਤ ਲੋਕਾਂ ਦੇ ਉੱਪਰ ਉਦੋਂ ਪਰਚੇ ਹੋਏ ਸੀ ਔਰ ਇਹ ਵੱਡੇ ਜਿਹੜੇ ਮਾਮਲੇ ਨੇ ਉੱਠੇ ਸੀਗੇ। ਕਾਂਗਰਸ ਸਰਕਾਰ ਵੇਲੇ ਵੀ ਇੰਜ ਹੋਇਆ। ਜਿੰਨੀਆਂ ਵੀ ਵਿਰੋਧੀ ਵਿਚਾਰ ਜਾਂ ਵਿਰੋਧੀ ਆਵਾਜ਼ਾਂ ਨੇ ਉਹਨਾਂ ਨੂੰ ਦਬਾਉਣ ਦਾ, ਉਹਨਾਂ ਨੂੰ ਚੁੱਪ ਕਰਾਉਣ ਦਾ ਇੱਕ ਤਰੀਕਾ ਇਹਨਾਂ ਪਾਰਟੀਆਂ ਕੋਲੇ ਆ ਵੀ ਹੈ। ਦੇਖੋ, ਲੋਕਤੰਤਰ ਕੀ ਹੈ? ਲੋਕਤੰਤਰ ਇੱਕ ਭਾਵਨਾ, ਇਹ ਇੱਕ ਫੀਲਿੰਗ ਆ। ਜਿਹਦੇ ਅੰਦਰ ਲੋਕਤੰਤਰ ਹੁੰਦਾ ਉਹ ਆਪਦੇ ਵਿਰੋਧੀ ਵਿਚਾਰਾਂ ਨੂੰ ਵੀ ਸੁਣਦਾ, ਉਹ ਆਪਦੇ ਵਿਰੋਧੀ ਵਿਚਾਰਾਂ ਵੇਲੇ ਵੀ ਹੌਸਲੇ 'ਚ ਰਹਿੰਦਾ। ਪਰ ਜਿਹਦੇ ਅੰਦਰ ਲੋਕਤੰਤਰ ਨਹੀਂ ਹੁੰਦਾ, ਲੋਕਤੰਤਰੀ ਭਾਵਨਾ ਨਹੀਂ ਹੁੰਦੀ, ਉਹ ਉਲਟ ਵਿਚਾਰ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਤੇ ਫਿਰ ਪੁਲਿਸ ਦੀ ਮਦਦ ਲੈ ਕੇ ਐਦਾਂ ਕੇਸ ਪਾਉਣੇ, ਪੁਲਿਸ ਦੀ ਮਦਦ ਨਾਲ ਚੁੱਪ ਕਰਾਉਣਾ, ਇਹ ਬਹੁਤ ਵੱਡੇ ਪੱਧਰ ਤੇ ਲੰਬੇ ਟਾਈਮ ਤੋਂ ਪੰਜਾਬ 'ਚ ਚੱਲਦਾ ਰਿਹਾ। ਤੇ ਜਦੋਂ ਵੋਟਾਂ ਆਉਂਦੀਆਂ ਨੇ, ਖਾਸ ਕਰਕੇ ਜਿਮਣੀ ਚੋਣਾਂ, ਉਦੋਂ ਤਾਂ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ ਤੇ ਫਿਰ ਉਹ ਪੂਰਾ ਟਿੱਲ ਵਾਲਾ ਜ਼ੋਰ ਲਾਉਣ ਦੀ ਕੋਸ਼ਿਸ਼ ਕਰਦੀ ਆ, ਖਾਸ ਕਰ ਪੁਲਿਸ ਦੀ ਮਦਦ ਨਾਲ। ਤਾਂ ਇਹ ਦੋਸ਼ ਜਿਹੜੇ ਅਕਾਲੀ ਦਲ ਨੇ ਹੁਣ ਲਾਏ ਨੇ, ਇਹ ਦੋਸ਼ ਕਾਫੀ ਹੱਦ ਤੱਕ ਠੀਕ ਹੋ ਸਕਦੇ ਨੇ, ਪਰ ਸਵਾਲ ਇਹ ਆ, ਛੱਜ ਤਾਂ ਬੋਲੇ ਛਾਨਣੀ ਵੀ ਬੋਲੇ। ਇਹਨਾਂ ਦੋਸ਼ਾਂ ਤੋਂ ਅਕਾਲੀ ਦਲ ਵੀ ਬਚਿਆ ਨਹੀਂ ਹੋਇਆ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਹਾਡਾ ਵੀ ਕੀਮਤੀ ਵਿਚਾਰ ਇਹਦੇ ਬਾਰੇ ਜ਼ਰੂਰ ਆਉਣਾ ਚਾਹੀਦਾ ਹੈ। ਹੁਣ ਆਪਾਂ ਦੂਜੀ ਖਬਰ ਤੇ ਗੱਲ ਕਰਦੇ ਹਾਂ। ਜਿਹੜੇ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਡੀਆਈਜੀ ਭੁੱਲਰ ਹੈ, ਉਹਨਾਂ ਦੇ ਪਰਿਵਾਰ ਨੇ ਹੁਣ ਅਦਾਲਤ ਦਾ ਦਰਵਾਜ਼ਾ ਖਟਖਟਾਇਆ। ਪਰਿਵਾਰ ਨੇ ਅਦਾਲਤ 'ਚ ਇਹ ਅਰਜ਼ੀ ਲਾਈ ਹੈ ਵੀ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਸਾਡੇ ਸਭ ਦੇ ਜਿਹੜੇ ਬੈਂਕ ਖਾਤੇ ਨੇ ਉਹ ਫਰੀਜ਼ ਕਰ ਦਿੱਤੇ ਨੇ, ਸੀਲ ਕਰ ਦਿੱਤੇ ਨੇ ਤੇ ਸਾਡਾ ਆਰਥਿਕ ਗੁਜ਼ਾਰਾ ਕਰਨਾ ਉਹ ਮੁਸ਼ਕਲ ਹੋਇਆ ਪਿਆ ਤੇ ਸਾਡੇ ਜਿਹੜੇ ਖਾਤੇ ਨੇ ਬੈਂਕਾਂ ਦੇ ਉਹਨਾਂ ਤੋਂ ਰੋਕ ਹਟਾਈ ਜਾਵੇ। ਇਹ ਮੰਗ ਡੀਜੀਪੀ ਭੁੱਲਰ ਦੇ ਪਰਿਵਾਰ ਨੇ ਕੀਤੀ ਹੈ। ਹੁਣ ਵੇਖਣਾ ਇਹ ਆ ਕਿ ਸੀਬੀਆਈ ਅਦਾਲਤ ਇਸ ਮਾਮਲੇ ਦੇ ਉੱਪਰ 2 ਦਿਨਾਂ ਤੱਕ ਸੁਣਵਾਈ ਹੈ, ਕੀ ਫੈਸਲਾ ਦਿੰਦੀ ਹੈ ਇਹ ਅਦਾਲਤ ਦੇਖੇਗੀ। ਪਰ ਇੱਥੇ ਬਹੁਤ ਵੱਡੀ ਚਰਚਾ ਇਹ ਵੀ ਆ ਰਹੀ ਹੈ ਕਿ ਜਿਹੜੀ ਸੀਬੀਆਈ ਆ, ਉਹ ਹੁਣ ਬੈਂਕ ਖਾਤਿਆਂ ਦੀ ਜਾਂਚ ਕਰ ਰਹੀ ਹੈ ਵੀ ਕਿਹਦੇ ਖਾਤੇ 'ਚ ਕਿੰਨੇ ਕਿੰਨੇ ਪੈਸੇ ਗਏ, ਪਰਿਵਾਰਕ ਮੈਂਬਰਾਂ ਦੇ ਖਾਤਿਆਂ 'ਚ ਕਿੰਨੇ ਪੈਸੇ ਗਏ, ਇਹ ਸਭ ਕੁਝ ਦੀ ਜਾਂਚ ਸੀਬੀਆਈ ਕਰਨਾ ਚਾਹੁੰਦੀ ਹੈ। ਹੁਣ ਪਰਿਵਾਰ ਡਰਦਾ ਕੋਰਟ ਗਿਆ ਕਿ ਸੱਚੀ ਉਹ ਪੈਸੇ ਪੱਖੋਂ ਤੰਗ ਹੋ ਰਹੇ ਸੀ, ਇਹ ਆਪਾਂ ਕੁਝ ਨਹੀਂ ਕਹਿ ਸਕਦੇ, ਇਹ ਤਾਂ ਤੁਸੀਂ ਸਿਆਣੇ ਹੋ, ਤੁਸੀਂ ਦੱਸ ਦਿਓ। ਹੁਣ ਅਗਲੀ ਵੱਡੀ ਖਬਰ ਹੈ, ਕਿਸਾਨ ਜਥੇਬੰਦੀਆਂ ਨੇ 26 ਨਵੰਬਰ ਨੂੰ ਚੰਡੀਗੜ੍ਹ ਮੋਰਚਾ ਲਾਉਣ ਦਾ ਐਲਾਨ ਕੀਤਾ ਹੈ ਔਰ ਕਿਸਾਨ ਜਥੇਬੰਦੀਆਂ ਨੇ 34 ਸੈਕਟਰ ਦੇ ਵਿੱਚ ਸਰਕਾਰ ਤੋਂ ਜਗ੍ਹਾ ਮੰਗੀ ਹੈ ਔਰ ਇਹ ਕਿਹਾ ਕਿ ਸਾਨੂੰ ਇੱਥੇ ਪ੍ਰਦਰਸ਼ਨ ਕਰਨ ਦਾ ਅਧਿਕਾਰ, ਇਜਾਜ਼ਤ ਦਿੱਤੀ ਜਾਵੇ। ਮਾਮਲਾ ਇਹ ਆ, ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਕੱਲ ਮੀਟਿੰਗ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਨਾਲ ਸੰਬੰਧਿਤ ਕੁਝ ਵੱਡੀਆਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਬਿਜਲੀ ਸੋਧ ਬਿੱਲ 2020 ਆ, ਜਿਹਨੂੰ ਨਾ ਲਾਗੂ ਕਰਨ ਦੀ ਗੱਲ ਕੇਂਦਰ ਤੇ ਪੰਜਾਬ ਨੇ ਕਹੀ ਸੀ, ਉਹ ਹੁਣ ਇਹ ਲਾਗੂ ਕਰ ਰਹੇ ਆ, ਚਿੱਪ ਵਾਲੇ ਮੀਟਰ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਤੇ ਹੁਣ ਵੇਖਣਾ ਇਹ ਆ ਕਿ ਪੰਜਾਬ ਸਰਕਾਰ ਇਜਾਜ਼ਤ ਦਿੰਦੀ ਹੈ ਕਿ ਨਹੀਂ ਦਿੰਦੀ, ਕਿਉਂਕਿ ਪਿਛਲੇ ਟਾਈਮ 'ਚ ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਚੰਡੀਗੜ੍ਹ ਮੋਰਚਾ ਲਾਉਣ ਜਾ ਰਹੀਆਂ ਸੀ, ਤਾਂ ਭਗਵੰਤ ਮਾਨ ਸਰਕਾਰ ਨੇ ਪੁਲਿਸ ਤੋਂ ਬਹੁਤ ਸਖਤੀ ਕਰਵਾ ਕੇ ਉਹ ਮੋਰਚਾ ਲੱਗਣ ਨਹੀਂ ਸੀ ਦਿੱਤਾ। ਹੁਣ ਅਗਲੀ ਵੱਡੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਵਿੱਚ ਇੱਕ ਹੋਰ ਪੱਤਰਕਾਰ ਦੀ ਕੁੱਟਮਾਰ ਕੀਤੀ ਗਈ ਹੈ ਤੇ ਪੱਤਰਕਾਰ ਦੀ ਕੁੱਟਮਾਰ ਤੋਂ ਬਾਅਦ ਇਹ ਵੱਡਾ ਮਾਮਲਾ ਭੜਕ ਉੱਠਿਆ ਔਰ ਕੱਲ ਨੂੰ ਪੱਤਰਕਾਰ ਭਾਈਚਾਰੇ ਤੇ ਇਨਸਾਫ ਪਸੰਦ ਲੋਕਾਂ ਵੱਲੋਂ ਗਿੱਦੜਬਾਹਾ ਦਾ ਜਿਹੜਾ ਹੁਸਨਰ ਚੌਂਕ ਦੇ ਨੇੜੇ ਗੁਰਦੁਆਰਾ ਸਾਹਿਬ ਹੈ, ਦੂਖ ਨਿਵਾਰਨ ਸਾਹਿਬ, ਉੱਥੋਂ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ, ਜਿਹਦੇ ਵਿੱਚ ਵਿਰੋਧ ਕੀਤਾ ਜਾਵੇਗਾ ਉਸ ਗੁੰਡਾਗਰਦੀ ਦਾ ਜਿਹੜੀ ਪੱਤਰਕਾਰ ਦੇ ਨਾਲ ਕੀਤੀ ਗਈ ਹੈ। ਦੋਸ਼ ਇਹ ਲੱਗੇ ਨੇ ਕਿ ਪੱਤਰਕਾਰ ਰਣਜੀਤ ਗਿੱਲ, ਜਿਹੜਾ ਲੰਬੇ ਟਾਈਮ ਤੋਂ ਸੱਚ ਬਾਣੀ ਚੈਨਲ ਨਾਲ ਕੰਮ ਕਰ ਰਿਹਾ ਸੀ, ਤਾਂ ਉਹ ਇੱਕ ਬਾਹਰੋਂ ਆਏ ਕੁਝ ਗਲਤ ਝੋਨੇ ਦੀ ਜਾਂ ਇਸ ਤਰ੍ਹਾਂ ਦੀ ਕਵਰੇਜ ਕਰਨ ਜਾ ਰਿਹਾ ਸੀ, ਤਾਂ ਜਿਹੜੇ ਸੰਬੰਧਿਤ ਲੋਕ ਨੇ, ਉਹਦੀ ਕਵਰੇਜ ਨਾਲ ਜਿਨ੍ਹਾਂ ਨੂੰ ਪ੍ਰਭਾਵ ਪੈਣਾ ਸੀ, ਉਹਨਾਂ ਨੇ ਉਹਦੇ ਨਾਲ ਗੁੰਡਾਗਰਦੀ ਕੀਤੀ, ਉਹਨੂੰ ਕੁੱਟਿਆ, ਪੱਗ ਲਾਹੀ, ਪਿਸਤੌਲ ਦਿਖਾਏ, ਮਾਰਨ ਦੀਆਂ ਧਮਕੀਆਂ ਦਿੱਤੀਆਂ। ਪੁਲਿਸ ਨੇ ਉਸ ਤੋਂ ਬਾਅਦ ਜਦੋਂ ਰੌਲਾ ਪੈ ਗਿਆ ਤਾਂ ਪਰਚਾ ਤਾਂ ਦਰਜ ਕਰ ਲਿਆ, ਪਰ ਪਰਚਾ ਬਹੁਤ ਹਲਕੀਆਂ ਧਾਰਾਵਾਂ ਨਾਲ ਕੀਤਾ ਦੱਸਿਆ ਜਾ ਰਿਹਾ ਔਰ ਨਾਲ ਦੀ ਨਾਲ ਪੱਤਰਕਾਰ ਨੂੰ ਦਬਾਉਣ ਦੇ ਲਈ ਉਹਦੇ ਉੱਪਰ ਵੀ ਪਰਚਾ ਦਰਜ ਕਰਨ ਦੀ ਜਿਹੜੀ ਧਮਕੀ ਆ, ਉਹ ਪੁਲਿਸ ਦੇ ਰਹੀ ਆ। ਇਹ ਗੱਲ ਵੀ ਚਰਚਾ ਦੇ ਵਿੱਚ ਆ ਰਹੀ ਆ। ਹੁਣ ਕੱਲ੍ਹ ਨੂੰ ਕਿਸ ਪੱਧਰ ਦਾ ਇਕੱਠ ਹੁੰਦਾ, ਉਸ ਹਿਸਾਬ ਦੇ ਨਾਲ ਹੀ ਪੁਲਿਸ ਦਾ ਐਕਸ਼ਨ ਵੀ ਪਤਾ ਲੱਗੇਗਾ। ਪਰ ਫਿਲਹਾਲ ਪੱਤਰਕਾਰਾਂ ਦੇ ਉੱਪਰ ਲਗਾਤਾਰ ਜਿਹੜੇ ਗਲਤ ਕਿਸਮ ਦੇ ਲੋਕ ਨੇ, ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ। ਖਾਸ ਕਰ ਉਹ ਪੱਤਰਕਾਰ ਜਿਹੜੇ ਪਾਲਤੂ ਨਹੀਂ ਬਣਦੇ, ਜਿਹੜੇ ਦਬਦੇ ਨਹੀਂ, ਜਿਹੜੇ ਲੋਕਾਂ ਨੂੰ ਸੱਚ ਵਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਵੱਧ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਹੁਣ ਅਗਲੀ ਖਬਰ ਆਮ ਆਦਮੀ ਪਾਰਟੀ ਦੇ ਐਮਐਲਏ ਪਠਾਨ ਮਾਜਰਾ ਨਾਲ ਸੰਬੰਧਿਤ ਹੈ। ਪਠਾਨ ਮਾਜਰਾ ਪੰਜਾਬ ਪੁਲਿਸ ਤੋਂ ਬਚ ਕੇ ਤੇ ਆਸਟ੍ਰੇਲੀਆ ਨਿਕਲ ਗਿਆ ਹੋਇਆ ਤੇ ਆਸਟ੍ਰੇਲੀਆ 'ਚ ਉਹ ਪਾ ਰਿਹਾ ਵੀਡੀਓ। ਹੁਣ ਫੇਰ ਉਹਨੇ ਇੱਕ ਵੀਡੀਓ ਜਾਰੀ ਕੀਤੀ ਹੈ ਜਿਹਦੇ 'ਚ ਉਹ ਆਸਟ੍ਰੇਲੀਆ ਤੋਂ ਬੋਲ ਰਿਹਾ ਤੇ ਉਹ ਕਹਿ ਰਿਹਾ ਕਿ ਵੇਖ, ਆ ਆਮ ਆਦਮੀ ਪਾਰਟੀ ਦਾ ਇੱਕ ਮੇਰੇ ਹਲਕੇ 'ਚ ਮੇਰੇ ਤੋਂ ਬਾਅਦ ਪੈਦਾ ਕੀਤਾ ਇੱਕ ਆਗੂ ਆ ਰਣਜੋਧ, ਕਹਿੰਦਾ ਵੀ ਜਿਹੜੇ ਪ੍ਰੋਜੈਕਟ ਮੈਂ ਲਿਆਂਦੇ ਸੀ, ਪੰਜਾਬ ਸਰਕਾਰ ਤੋਂ ਮੈਂ ਮਨਜ਼ੂਰ ਕਰਾਏ ਸੀ, ਉਹ ਉਹਨਾਂ ਪ੍ਰੋਜੈਕਟਾਂ ਦੇ ਉਦਘਾਟਨ ਕਰਕੇ ਤੇ ਉਹਨੂੰ ਆਪਦੇ ਖਾਤੇ 'ਚ ਪਾ ਰਿਹਾ। ਤੇ ਨਾਲ ਹੀ ਹੋਰ ਕਈ ਸਵਾਲ ਪੰਜਾਬ ਸਰਕਾਰ ਤੇ, ਕੇਜਰੀਵਾਲ ਤੇ ਤੇ ਭਗਵੰਤ ਮਾਨ ਸਰਕਾਰ ਤੇ ਵੀ ਉਹਨੇ ਕਈ ਸਵਾਲ ਚੁੱਕੇ ਨੇ। ਹੁਣ ਇਹ ਸਾਰੇ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਤਾਂ ਇਹ ਬਣਦੀ ਹੈ ਬਈ ਪੁਲਿਸ ਤੋਂ ਬਚ ਕੇ ਉਹ ਆਸਟ੍ਰੇਲੀਆ ਚਲਾ ਕਿਵੇਂ ਗਿਆ? ਪੰਜਾਬ ਪੁਲਿਸ ਜਿਹੜੀ ਬਹੁਤ ਮੁਸਤੈਦ ਆਪਣੇ ਆਪ ਨੂੰ ਮੰਨਦੀ ਹੈ ਤੇ ਉਹ ਉਹਨੂੰ ਆਸਟ੍ਰੇਲੀਆ ਜਾਣੋਂ ਰੋਕ ਕਿਉਂ ਨਾ ਸਕੀ? ਉਹ ਆਸਟ੍ਰੇਲੀਆ ਜਾਣ ਚ ਕਾਮਯਾਬ ਕਿਵੇਂ ਹੋ ਗਿਆ? ਇਹ ਸਾਰੀ ਗੱਲ ਸੋਚਣ ਵਿਚਾਰਨ ਵਾਲੀ ਹੈ। ਹੁਣ ਇਹਨਾਂ ਸਾਰੀਆਂ ਖਬਰਾਂ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਹੁਣ ਪੱਤਰਕਾਰ ਦੇ ਮਸਲੇ ਦੇ ਉੱਪਰ ਕਈ ਕਿਸਾਨ, ਮਜ਼ਦੂਰ ਤੇ ਇਨਸਾਫ ਪਸੰਦ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ ਔਰ ਪੱਤਰਕਾਰਾਂ ਨੂੰ ਹਮਾਇਤ ਦੇਣ ਦਾ ਐਲਾਨ ਕੀਤਾ। ਖਾਸ ਕਰ ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਹੋਰ ਕਈ ਸਾਰੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਇਹ ਕਿਹਾ ਕਿ ਅਸੀਂ ਇਸ ਤਰ੍ਹਾਂ ਦੀਆਂ ਗਲਤ ਚੀਜ਼ਾਂ ਦਾ ਵਿਰੋਧ ਕਰਦੇ ਹਾਂ ਔਰ ਹੱਕ ਸੱਚ ਦੀ ਆਵਾਜ਼ ਦੇ ਨਾਲ ਡਟ ਕੇ ਖੜ੍ਹੇ ਹਾਂ। ਪਿਛਲੇ ਦਿਨੀ ਰਸੂਲਪੁਰ ਪਿੰਡ ਦੇ ਵਿੱਚ ਜਦੋਂ ਚਿੱਟੇ ਦੇ ਨਾਲ ਇੱਕ ਪੁੱਤ ਦੀ ਮੌਤ ਹੋਈ ਤਾਂ ਉੱਥੇ ਇੱਕ ਪੱਤਰਕਾਰ ਮਨਦੀਪ ਸਿੰਘ, ਜਿਹੜੇ ਦੁਨੀਆ ਚੈਨਲ ਵਾਲੇ, ਉਹਨਾਂ ਨੇ ਜਦੋਂ ਚਿੱਟਾ ਤਸਕਰਾਂ ਦੇ ਖਿਲਾਫ ਖਬਰ ਲਾਈ ਤਾਂ ਜਿਸ ਤਰ੍ਹਾਂ ਉਹਨੂੰ ਧਮਕੀ ਆਈ, ਫਿਰ ਜਿਸ ਤਰ੍ਹਾਂ ਉਹਦਾ ਵਿਰੋਧ ਪੱਤਰਕਾਰ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਤੇ ਨਾਲ ਇਨਸਾਫ ਪਸੰਦ ਜਥੇਬੰਦੀਆਂ ਦੇ ਸਾਥ ਨਾਲ ਕੀਤਾ ਗਿਆ, ਉਹ ਇੱਕ ਵਧੀਆ ਕਦਮ ਤਾਂ ਸੀ, ਪਰ ਇਹ ਸਾਰੀਆਂ ਚੀਜ਼ਾਂ ਇਹ ਸਾਬਤ ਕਰਦੀਆਂ ਨੇ ਕਿ ਸਰਕਾਰਾਂ ਨੂੰ ਪਾਲਤੂ ਚਾਹੀਦੇ ਨੇ, ਸਰਕਾਰਾਂ ਨੂੰ ਲੋਕਾਂ ਦੇ ਮੁੱਦੇ ਚੁੱਕਣ ਵਾਲੇ ਨਹੀਂ ਚਾਹੀਦੇ। ਹੁਣ ਇਹ ਜਿਹੜਾ ਪੱਤਰਕਾਰ ਰਣਜੀਤ ਗਿੱਲ ਹੈ, ਗਿੱਦੜਬਾਹੇ, ਜਿਹਦਾ ਮਾਮਲਾ ਹੁਣ ਤਾਜ਼ਾ ਵਾਪਰਿਆ, ਇਹਨਾਂ ਵੱਲੋਂ ਵੀ ਦੋਸ਼ ਨੇ ਕਿ ਪੰਜਾਬ ਸਰਕਾਰ ਦੇ ਇੱਕ ਮੰਤਰੀ ਨਾਲ ਵੀ ਉਹਨਾਂ ਬੰਦਿਆਂ ਦੇ ਸਬੰਧ ਨੇ ਜਿਨ੍ਹਾਂ ਨੇ ਪੱਤਰਕਾਰ ਨੂੰ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਸਰਕਾਰ ਇਹਦੇ ਉੱਪਰ ਬੋਲ ਕਿਉਂ ਨਹੀਂ ਰਹੀ? ਆਮ ਆਦਮੀ ਪਾਰਟੀ ਇਹਦੇ ਉੱਪਰ ਚੁੱਪ ਕਿਉਂ ਹੈ? ਜਦੋਂ ਦੋਸ਼ ਵੱਡਾ ਲੱਗ ਰਿਹਾ ਤਾਂ ਫਿਰ ਉਹਨਾਂ ਨੂੰ ਵੀ ਚਾਹੀਦਾ ਕਿ ਇਸ ਮੁੱਦੇ ਤੇ ਉਹ ਦੱਸਣ ਵੀ ਉਹਨਾਂ ਬੰਦਿਆਂ ਦੇ ਸਰਕਾਰ ਨਾਲ ਸੰਬੰਧ ਹੈਗੇ ਆ ਜਾਂ ਨਹੀਂ ਹੈਗੇ। ਤੁਸੀਂ ਵੀ ਇਸ ਮਾਮਲੇ ਦੇ ਉੱਪਰ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।